ਕਬੂਤਰ ਦਾ ਸ਼ੌਕੀਨ ਚੜ ਗਿਆ ਫੈਕਟਰੀ ਮਾਲਕਾ ਦੇ ਹੱਥੇ ਮੈਨੂੰ ਛੱਡ ਦਿਓ ਜੀ ਮੈਂ ਤਾਂ ਕਬੂਤਰ ਫੜਨ ਆਇਆ ਸੀ ਤੁਹਾਡੀ ਫੈਕਟਰੀ 'ਚ ਦੇਖੋ ਇੱਕ ਅਣਜਾਣ ਸ਼ਖਸ ਚੜਿਆ ਫੈਕਟਰੀ ਮਾਲਕਾ ਦੇ ਤੱਕੇ ਸ਼ੱਕੀ ਨੌਜਵਾਨ ਨੂੰ ਫੈਕਟਰੀ ਮਾਲਕਾ ਨੇ ਬੰਨਿਆ ਬਾਸ ਦੇ ਡੰਡੇ ਨਾਲ ਕਹਿੰਦੇ ਇੱਥੇ ਕੀ ਕਰਨ ਆਇਆ ਸੀ ਨੌਜਵਾਨ ਕਹਿੰਦਾ ਕਬੂਤਰ ਫੜਨ ਚੋਰੀ ਦੇ ਇਰਾਦੇ ਦਾ ਖਾਸ਼ਤਾ ਜਾਪਨ ਤੋਂ ਬਾਅਦ ਫੈਕਟਰੀ ਮਾਲਕਾ ਨੇ ਨੌਜਵਾਨ ਨੂੰ ਸੌਂਪਿਆ ਪੁਲਿਸ ਦੇ ਹਵਾਲੇ ਫੈਕਟਰੀ ਮਾਲਕਾਂ ਨੂੰ ਜਦੋਂ ਨੌਜਵਾਨ ਦੀ ਬੋਲਵਾਨੀ ਤੋਂ ਲੱਗਿਆ ਨਸ਼ੇੜੀ ਹੋਣ ਦਾ ਸ਼ੱਕ ਮੌਕੇ ਤੇ ਪੁਲਿਸ ਨੂੰ ਫੋਨ ਲਾ ਕੇ ਬੁਲਾਇਆ ਭਵਾਨੀਗੜ੍ਹ ਦੇ ਨਾਬਾ ਰੋਡ ਦੀ ਇੰਟਰਲੌਕ ਟਾਇਲਾ ਦੀ ਫੈਕਟਰੀ ਤੇ ਹੋਇਆ ਹਾਈ ਵੋਲਟੇਜ ਡਰਾਮਾ ਫੈਕਟਰੀ ਮਾਲਕਾਂ ਨੇ ਉਸ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਅਤੇ ਪੁਲਿਸ ਜਾਂਚ ਕਰਨ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਵੇਗੀ ਕੀ ਕਰਨਾ ਹੈ ਸੀ ਤੁਸੀਂ ਫੈਕਟਰੀ ਦੇ ਵਿੱਚ ਜਿਹੜੀ ਨਾਬਾ ਰੋਡ ਤੇ ਫੈਕਟਰੀ ਹੈ ਗੱਡੀ ਬਸਾਈ ਸੀਗੀ ਉਦੋਂ ਬਾਅਦ ਇੱਥੇ ਆ ਕੇ ਲਵੇ ਅੱਗੇ ਬੱਸ ਕਹਿੰਦੇ ਬੱਸ ਚੇਂਜ ਕਰਨੀ ਆ ਪੰਪ ਤੋਂ ਬੱਸ ਚੇਂਜ ਹੋਊਗੀ ਇੱਥੋਂ ਠੀਕ ਹੈ ਨਾਲ ਤੋਂ ਦੋਸਤੇ ਗਿਆ ਜਾ ਅੱਗੇ ਆ ਜਾਣਾ ਆਥੋਂ ਫੈਕਟਰੀ ਤੋਂ ਉੱਥੇ ਰਹਿ ਗਈ ਠੀਕ ਹੈ ਨਹੀਂ ਉੱਥੋਂ ਫਿਰ ਮੈਂ ਘੁੰਮ ਕੇ ਬਾਥਰੂਮ ਕਰਨ ਲੱਗਿਆ ਜੀ ਮਿੰਦੂ ਖੁੱਡਾ ਦੇ ਦਿੱਤਾ ਜੀ ਉੱਪਰ ਠੀਕ ਹੈ ਨਾ ਕਬੂਤਰ ਰੱਖਿਆ ਉਹਨਾਂ ਨੇ ਮੈਂ ਬਾਈ ਨੂੰ ਹਾਕ ਮਾਰੀ ਠੀਕ ਹੈ ਕੋਈ ਨਿਕਲੇ ਨਹੀਂ ਮੈਂ ਚਾਹਣਾ ਡਰਾਉਣਗੇ ਉਹਨਾਂ ਤੁਰ ਕੇ ਭੱਜ ਗਏ ਠੀਕ ਹੈ ਨਾ ਫੇਰ ਆਗਮਰੀ ਜੀ ਕਬੂਤਰਾਂ ਦੀ ਤਾਂਗ ਦੇ ਵਿੱਚ ਤੁਸੀਂ ਫੈਕਟਰੀ ਦੇ ਵਿੱਚ ਦਾਖਲ ਹੋਗੇ ਮੈਨੂੰ ਆਏ ਕਬੂਤਰ ਮੈਂ ਦੇਖ ਜਾਾਂਗੇ ਮੈਂ ਤਾਂ ਆ ਗਿਆ ਮੈਂ ਹਾਕਮਰੀ ਫੇਰ ਫੇਰ ਬਈ ਆਇਆ ਇੱਕ ਇੱਕ ਬਈ ਆਇਆ ਉਹਨੇ ਬਾਹ ਫੜੀ ਮੇਰੀ ਬਾਹ ਫੜ ਕੇ ਮੈਨੂੰ ਕੁੱਟਣ ਲੱਗ ਗਿਆ ਉਹ ਬਈ ਬਸ ਸਹੀ ਹੈ ਵਿੱਚੋ ਬਿਰਜ ਸਾਡੀ ਇਹ ਫੈਕਟਰੀ ਆ ਆਪਣੀ ਫੈਕਟਰੀ ਲੱਗੀ ਹੋਈ 1994 ਦੀ ਜੀ ਤਿੰਨ ਸਾਲ ਹੋ ਗਏ ਸਾਨੂੰ ਇੱਥੇ ਦੁੱਖਾਂ ਕਟਕੋੜ ਸਾਡੀ ਜੇ ਥਾਣੇ 'ਚ ਜਾ ਕੇ ਵੀ ਦੇਖੋਗੇ ਕਟ ਕੋਟ 4-5 ਸਾੜੀਆਂ ਕੰਪਲੇਟਾਂ ਨੇ ਨਾ ਨਾ ਕਰਦੇ ਇੱਥੇ 10 ਤੋਂ 15 ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ ਹਮ ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ ਸਾਡੇ ਲੋਹੇ ਦੇ ਗੇੜ ਤੱਕ ਵੀ ਪਟਕੇ ਲੱਗੇ ਫੈਕਟਰੀ ਵਾਲੇ ਦੇ ਵੇਲੇ ਦੇਖੋ ਇਹਨਾਂ ਦੇ ਚੋਰਾਂ ਨੇ ਚੱਕਲੇ ਸਾਡੀ ਫੈਕਟਰੀ ਵੀ ਬੰਦ ਹੋ ਗਈ ਐਨਾ ਸਮਾਨ ਸਾਡਾ ਚੋਰੀ ਹੋ ਗਿਆ ਅੱਜ ਸਾਨ ਨੇ ਨੂੰ ਤੋੜਦੇ ਤੋੜਦੇ ਫੜਿਆ ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ ਹਸਪੀਟਲ 'ਚ ਗਏ ਹੋ ਸੀ ਬਾਪਸਾਜ ਆ ਟਾਈਮ ਜਦੋਂ ਆਵਾਜ਼ਾਂ ਸੁਣੀਆਂ ਉੱਪਰ ਚੜਿਆ ਬਿੰਡੋ ਤੋੜਦੇ ਸੀ ਉਹਦੀ ਗੇਟ ਤੋੜਦੇ ਸੀ ਲੋਹੇ ਦੇ ਠੀਕ ਹੈ ਉੱਥੋਂ ਫੜਿਆ ਸਾਡੇ ਉਹ ਸ਼ਟਰ ਵੀ ਦੇਖ ਲਓ ਪੱਟੇ ਪੇ ਉਹ ਤੋਂ ਮਸ਼ੀਨਾਂ ਚੱਕ ਕੇ ਲੈ ਗਏ ਥਾਣੇ ਚ ਕੰਪਲੇਟ ਤੱਕ ਟੋੜ ਸਾਡੇ ਕਿੰਨੀਆਂ ਹੋ ਗਈਆਂ ਆਂ ਦਿਨ ਗੇੜਾ ਮਾਰ ਕੇ ਥਾਣੇ ਵਾਲੇ ਆ ਜਾਂਦੇ ਕੋਈ ਸਾਡੇ ਕੋਈ ਇੱਕ ਵਾਰ ਵੀ ਨਹੀਂ ਕੋਈ ਨਾ ਕੋਈ ਪੈਸਾ ਵਾਪਸ ਇਹਨਾਂ ਕੋਸਾ ਆ ਅੱਜ ਪਹਿਲੀ ਵਾਰ ਸੱਤ ਤੋਂ ਬੰਦਾ ਫੜਿਆ ਗਿਆ ਜਿੱਥੇ ਚੜੇ ਉੱਥੇ ਕੋਈ ਪੌੜੀ ਜਾਨਦਾਰ ਰਸਤਾ ਪੱਕੀ ਪੌੜੀ ਬਣੀ ਹੋਈ ਆ ਵੀਰ ਜੀ ਜਾਣ ਦੀ ਪੱਕੀ ਪੌੜੀ ਉੱਪਰ ਜਾਣ ਦੀ ਸਿਮਿੰਟ ਦੀ ਪੌੜੀ ਬਣੀ ਹੋਈ ਆ ਲੋਹੇ ਦੇ ਦਰਵਾਜ਼ੇ ਲੱਗੇ ਹੋਏ ਨੇ ਗੇੜ ਨੇ ਕਮਰੇ ਬਣੇ ਉਹ ਲੋਹੇ ਦੇ ਗੇੜ ਪਹਿਲਾਂ ਦੋ ਗੇਟ ਦੋ ਗੇਟ ਚੋਰੀ ਹੋਏ ਹੋਏ ਸੀ ਹੁਣ ਹੁਣ ਉੱਪਰ ਜਾ ਕੇ ਤੁਸੀਂ ਗੇਟ ਚੋਰੀ ਦੇ ਦੇਖ ਸਕਦੇ ਹੋ ਭਾਜੀ ਵੀਡੀਓ ਦੇਖ ਰਹਾ ਮੈਂ ਤੇ ਤੁਰਿਆ ਵੀ ਨਹੀਂ ਜਾ ਰਿਹਾ ਵੀਰ ਜੀ ਹੁਣ ਇਹਦੇ ਨਾਲ ਕੰਮ ਹੀ ਹੋੜ ਛੋਟੇ ਭਾਜੀ ਕਹ ਰਹੇ ਨੇ ਮੋਟਰਸਾਈਕਲ ਲੈਣ ਨੂੰ ਜਾਂ ਮੋਟਰਸਾਈਕਲ ਦੀ ਕਿਸ਼ਤ ਭਾਨੂੰ ਲੈਣੇ ਨੇ ਇਹਨਾਂ ਨੇ ਨਸ਼ੇ ਕਰਨ ਨੂੰ ਚੋਰੀਆਂ ਕਰਨੀਆਂ ਨੇ ਨਸ਼ਾ ਇਹਨਾਂ ਨੂੰ ਆ ਮਿਲਦਾ ਜਿਹੜੀ ਮਰਜ਼ੀ ਪਿੰਡ ਚ ਜਾ ਕੇ ਨਸ਼ਾ ਲੈ ਲੈ ਤਾਂ ਹੁਣ ਤੁਸੀਂ ਜਿਹੜੇ ਮਰਜ਼ੀ ਜਾ ਕੇ ਇਹ ਜਿੱਥੇ ਮਰਜ਼ੀ ਕੁਵਾੜੀਆਂ ਦੇ ਮਾਲ ਵੇਚਦੇ ਕੋਈ ਇਹਨੂੰ ਰੋਕਣ ਵਾਲਾ ਨਹੀਂ ਹੈਗਾ ਵੇਚਣ ਵਾਲਾ ਕਿੱਥੋਂ ਦਾ ਇਹ ਪਰਿਵਾਰ ਨਾ ਕਰਦਾ ਇਹਨਾਂ ਪਰਿਵਾਰ ਮਾਣਾ ਗੱਲ ਹੋਈ ਸੀ ਮਾਣਾ ਸਿੱਧਾ ਚੱਲਾ ਵੇਰ ਤੇ ਵੀ ਕੱਲੋ ਜੀ ਇਹਦਾ ਸਾਡੇ ਤੋਂ 2 ਦਿਨ ਦਾ ਫਰਾਰ ਆ ਜੀ ਪਰਿਵਾਰ ਨੂੰ ਕੀ ਪਤਾ ਨਹੀਂ ਵੀ ਕਿੱਥੋਂ ਪੈਸੇ ਖਰਚ ਕਰਦਾ ਕਿੱਥੋਂ ਨਸ਼ੇ ਕਰਦਾ ਸऱ्या ਨੂੰ ਪਤਾ ਵੀ ਹੈ ਇਸ ਟਾਈਮ ਨਸ਼ੇ ਚ ਉਹਨਾਂ ਨੂੰ ਪਤਾ ਵੀ ਨਸ਼ੇ ਕਿੱਥੋਂ ਆ ਲਿਆ ਰਿਹਾ ਇਹ ਨਹੀਂ ਜਦੋਂ ਤੁਸੀਂ ਨੂੰ ਫੜਿਆ ਫੈਕਟਰੀ ਜਿੱਨੇ ਕੀ ਕਿਹਾ ਵੀ ਮੈਂ ਕੀ ਕਰਨਾ ਐਸੇ ਤੇ ਬੋਲੀ ਨਹੀਂ ਯਾਰ ਇਹਨੂੰ ਕੁਝ ਬੋਲ ਨਹੀਂ ਜਾਂਦਾ ਕਿਤੇ ਕੀ ਬੋਲਦਾ ਕਿਤੇ ਕੀ ਬੋਲਦਾ ਜੀ ਮੈਂ ਕਦੇ ਉ ਆਇਆ ਸੀ ਕਿਤੇ ਪਾਣੀ ਪੀਣ ਆਇਆ ਸੀ ਕਦੇ ਕਬੂਤਰ ਦਾ ਨਾਮ ਲਾ ਦਿੰਦਾ ਇੱਥੇ ਸਾਲਾ ਕਬੂਤਰਖਾਨਾ ਖੋਲਿਆ ਹੋਇਆ ਇਹ ਗ ਉੱਤੋਂ ਵਸਾਈ ਠੀਕ ਹੈ ਨਾ ਉੱਥੇ ਲਾਇਆ ਆ ਕੇ ਬਸ ਅੱਡਾ ਵੀ ਇੱਥੇ ਬੱਸ ਲਾ ਕੇ ਜਾਊਗੀ ਨਹੀਂ ਨਹੀਂ ਉਹਨਾਂ ਨੇ ਕਿਹਾ ਅਸੀਂ ਬੈ ਕੇ ਜਾਣਾ ਬੱਸ ਬੱਸ ਕਿਹੜੀ ਬੈ ਕੇ ਜਾਊਗੀ ਸਿੱਧਾ ਨਾਬੇ ਜਾਊਗੀ ਜਾਂ ਪੌਣੀਗੜ ਜਾਊਗੀ ਬੱਸ ਇੱਥੋਂ ਬੈ ਕਿਹੜੀ ਜਾਂਦੀ ਹੈ ਬੱਸ ਚੇਂਜ ਕਰਨੀ ਸੀ ਉਹਨਾਂ ਨੇ ਬੱਸ ਪੰਪ ਤੋਂ ਠੀਕ ਹੈ ਇੱਥੇ ਬੱਸ ਲਾ ਗਈ ਠੀਕ ਹੈ ਪੰਪ ਇੱਥੋਂ ਕਿੰਨਾ ਅੱਧਾ ਕਿਲੋਮੀਟਰ ਪਿੱਛੇ ਆ ਮੈਂ ਉੱਥੇ ਦੇਖਾਈ ਗਈ ਉੱਥੇ ਦੇਖਿਆ ਨਾ ਉੱਥੋਂ ਬਾਥਰੂਮ ਕਰਨ ਲੱਗਾ ਮੈਨੂੰ ਕੱਢਿਆ ਦੇ ਦਿੱਤਾ ਮਰਲੇ ਉੱਤਰ ਪਹਿਲਾਂ ਬੈਠੇ ਹੁੰਦੇ ਸੀ ਠੀਕ ਹੈ ਜੀ ਅੱਛਾ ਮੈਂ ਖੂਬ ਖੁਰਦਾ ਦੇ ਗਏ ਮੈਨੂੰ ਐਸੀ ਮ ਕਬੂਤਰ ਹੋਣਗੇ ਬੋਲੀ ਤੁਹਾਡੇ ਫੈਕਟਰੀ ਚ ਕਬੂਤਰ ਵੀ ਨੇ ਇੱਕ ਕਬੂਤਰ ਹੀ ਹੈਗਾ ਜੀ ਤੁਸੀਂ ਖੁਦ ਵੀ ਚਟ ਕਰੋ ਜੀ ਜਾ ਕੇ ਦੇਖੋ ਕਬੂਤਰ ਗੇੜ ਤੋੜ ਕੇ ਕਬੂਤਰ ਗੱਡੂਗਾ ਜੀ ਸਵੇਰੇ ਘਰੇ ਸੀਗੇ ਘਰ ਤੋਂ ਆਇਓ ਨਹੀਂ ਮੈਂ ਨਾਨਕੇ ਗਿਆ ਬਰੇ ਨਾਨਕੇ ਕਿਥੇ ਨੇ ਹਾਂ ਜੀ ਅੱਛਾ ਤੇ ਬਾਜੀ ਤੁਸੀਂ ਪੁਲਿਸ ਨੂੰ ਤਲਾਸ਼ ਕਰ ਦਿੱਤੀ ਇਸ ਦੇ ਬਾਰੇ ਮੈਂ ਹੁਣ ਪੁਲਿਸ ਨੂੰ ਫੋਨ ਕਰਨ ਲੱਗਿਆ ਜੀ ਠੀਕ ਹੈ ਮੈਸੇਜ ਚ ਨੂੰ ਬੁਲਾਣਾ ਨੂੰ ਇੱਥੋਂ ਫੜ ਕੇ ਲੈ ਕੇ ਜਾਣਗੇ ਠੀਕ ਹੈ ਮਕੌਦਾ ਨੂੰ ਦਿਖਾਉਂਗਾ ਤੋੜਿਆ ਹੋਇਆ ਸਮਾਨ ਦਿਖਾ ਦੇਣਾ ਉਹਨਾਂ ਨੂੰ ਜੋ ਇਹ ਤੋੜਨਾ ਸੀ ਉਹ ਦੇਖ ਲਓ। ਛੋੜੇ ਸਾਹਮਣੇ ਉਹ ਸਾਟਰ ਦੇਖ ਲਓ ਕਿਵੇਂ ਪਟ ਰੱਖਿਆ। ਉਹਦੇ ਵਿੱਚ ਮਸ਼ੀਨਾਂ ਸੀ ਉਹਦੀ ਕੰਪਲੀਟ ਹੋਈ ਹੋਈ ਆ। ਉਹ ਪੁਲਿਸ ਚ ਜੇਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ। ਠੀਕ। ਆਲੇ ਦੁਆਲੇ। ਨਮਸਕਾਰ ਸਰ ਜੀ। ਨਮਸਕਾਰ ਜੀ। ਭੋਣੀਗਾ ਥਾਣੇ ਤੋਂ ਬੋਲਦਾਂ ਵੀਰ ਜੀ। ਹਾਂਜੀ ਹਾਂਜੀ। ਸਰ ਮੈਂ ਮਾਜੀ ਤੋਂ ਮੈਂ ਰੋਡ ਦੇ ਉੱਪਰ ਆਪਣੀ ਪੁਸ਼ਪਟਾਈਲ ਇੰਡਸਟਰੀ ਆ ਉੱਥੋਂ ਬੋਲਦਾਂ ਜੀ। ਮਾਜੀ ਜੀ? ਮਾਜੀ ਮੈਂ ਰੋਡ ਦੇ ਉੱਪਰ ਪੁਸ਼ਪਟਾਈਲ ਇੰਡਸਟਰੀ ਆ ਜੀ। ਜਿੱਥੇ ਟੂਲ ਪਰਚੀ ਹੁੰਦੀ ਸੀ 90 ਵਾਲੀ ਜੀ। ਅੱਛਾ ਜੀ। ਮੇਰੇ ਨਾਲ ਤਾਂ ਪਹਿਲਾਂ ਵੀ ਕੰਪਨੀ ਨੇ ਕਾਫੀ ਚੋਰੀਆਂ ਹੋਈਆਂ ਨੇ ਮੈਂ ਵੀਰੇ ਅੱਜ ਹੁਣ ਬੰਦਾ ਫੜਿਆ ਚੋਰੀ ਕਰਦਾ ਇੱਥੋਂ ਫੈਕਟਰੀ ਚ ਮੇਰੇ ਲਈ ਇੱਥੇ ਫੜਿਆ ਹੋਇਆ ਜੀ ਪਲੀਜ਼ ਤੁਸੀਂ ਇੱਥੋਂ ਕੋਈ ਬੰਦੇ ਭੇਜੋ ਜਿਹੜਾ ਇਹਨੂੰ ਮੌਕੇ ਤੇ ਫੜਨੇ ਜੀ ਚੋਰੀ ਕਰਦੇ ਸੀ ਇਹ ਆਪਣੇ ਪਹਿਲਾਂ ਤਾਂ ਸਮਾਨ ਸੀ ਸਮਾਨ ਸੈੱਟ ਕਰਦਾ ਸੀ ਹੁਣ ਉੱਪਰ ਗੇਟ ਖੋਲ ਰਹੇ ਨੇ ਲੋਹੇ ਦੇ ਗੇਟ ਲੱਗੇ ਸੀ ਗੇਟ ਵੀ ਪੱਟ ਕੇ ਲੱਗੇ ਦੋ ਜੀ ਉਹ ਸਾਨੂੰ ਪਤਾ ਨਹੀਂ ਲੱਗਿਆ ਅੱਜ ਇਹ ਕੁਦਰਤੀ ਗਏ ਹੋਏ ਸੀ ਬਾਹਰ ਫੈਕਟਰੀ ਕੋਈ ਨਹੀਂ ਸੀ ਜਦੋਂ ਆਇਆ ਅਸੀਂ ਉੱਪਰ ਗੇਟ ਪੱਟ ਰਿਆ ਸੀਗਾ ਜੀ ਦਰਵਾਜ਼ੇ ਲੋਹੇ ਦੇ ਜੀ ਲੋਹੇ ਦਾ ਸਮਾਨ ਸੀ ਪਹਿਲਾਂ ਵੀ ਲੋਹੇ ਦੇ ਨਾ ਨਾ ਕਰਦੇ 10-15 ਲੱਖ ਦਾ ਸਮਾਨ ਪਹਿਲਾਂ ਵੀ ਚੋਰੀ ਹੋ ਚੁੱਕਿਆ ਹੈ ਆਪਣੇ ਥਾਣੇ ਚੋਂ ਕੰਪਲੀਟ ਵੀ ਬਥੇਰੀਆਂ ਨੇ ਜੀ ਕੋਈ ਵੀ ਜੀ ਨੂੰ ਰੱਖੋ ਅਸੀਂ ਭੇਜਿਆ ਠੀਕ ਹੈ ਸਰ ਜੀ